ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਦਿਲਜੀਤ ਦੋਸਾਂਝ ਵਰਲਡ ਟੂਰ ਤੇ ਨੇ, ਯਾਨੀ ਕਿ ਉਹਨਾਂ ਦੇ ਵਰਲਡ ਦੇ ਲਗਭਗ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜੇ ਨੇ, ਜਿਹੜੇ ਸ਼ੋਅ ਕਰਵਾਏ, ਕੰਸਰਟ ਕਰਾਏ ਜਾ ਰਹੇ ਨੇ, ਪ੍ਰੋਗਰਾਮ ਤੋਂ ਪਹਿਲਾਂ ਹੀ ਸਾਰੀਆਂ ਟਿਕਟਾਂ ਜਿਹੜੀਆਂ ਵਿਕ ਜਾਂਦੀਆਂ ਨੇ। ਬਿਲ ਬੋਰਡ ਉੱਤੇ ਨਾਮ ਵੀ ਚਮਕ ਰਿਹਾ ਹੈ ਪੰਜਾਬੀ ਗਾਇਕ, ਪੰਜਾਬੀ ਸਿਤਾਰੇ ਦਿਲਜੀਤ ਦੋਸਾਂਝ ਦਾ। ਲੇਕਿਨ ਇੱਧਰ ਵੱਡਾ ਜਿਹੜਾ ਹੈ ਐਲਾਨ ਹੋਇਆ ਹੈ ਨਵੀਂ ਬਣੀ ਫਿਲਮ Amar Singh Chamkila ਨੂੰ ਲੈ ਕੇ। ਦੱਸ ਦਈਏ ਕਿ ਐਤਵਾਰ ਨੂੰ ਮੁੰਬਈ 'ਚ ਕਰਵਾਏ ਗਏ Filmfare OTT award ਜਿਹੜਾ 2024 ਕਰਾਇਆ ਗਿਆ ਹੈ, ਦੇ ਪੰਜਵੇਂ ਐਡੀਸ਼ਨ 'ਚ ਇਮਤਿਆਜ਼ ਅਲੀ ਨਿਰਦੇਸ਼ਿਤ ਫਿਲਮ Amar Singh Chamkila ਸਭ ਤੇ ਭਾਰੀ ਪਈ, ਜਿਹੜਾ ਮੁੰਬਈ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਹੈ Filmfare OTT Award 2024, ਯਾਨੀ ਕਿ Amar Singh Chamkila ਜਿਸ ਦੇ ਵਿੱਚ ਐਕਟਰ ਦੀ ਭੂਮਿਕਾ ਨਿਭਾਈ ਹੈ ਦਿਲਜੀਤ ਦੋਸਾਂਝ ਅਤੇ ਹੀਰੋਇਨ ਦੀ ਭੂਮਿਕਾ ਜਿਹੜੀ ਹੈ ਪਰਿਨੀਤੀ ਚੋਪੜਾ ਨੇ ਜਿਹੜੀ ਨਿਭਾਈ ਹੈ। ਫਿਲਮ ਅਵਾਰਡ ਮਿਲਿਆ ਹੈ, ਯਾਨੀ ਕਿ ਸਭ ਉੱਤੇ ਫਿਲਮ ਭਾਰੀ ਪਈ ਹੈ। ਯਾਨੀ ਕਿ ਪੰਜਾਬ ਦੇ ਜਿਹੜੇ ਐਕਟਰ ਨੇ, ਹੀਰੋ ਨੇ, ਉਹਨਾਂ ਦੀ ਸਭ ਤੋਂ ਵੱਡੀ ਅਤੇ ਪਹਿਲੀ ਕਾਮਯਾਬੀ ਮੰਨੀ ਜਾ ਰਹੀ ਹੈ। ਫਿਲਮ ਨੂੰ ਕੁੱਲ 10 ਅਵਾਰਡ ਮਿਲੇ ਨੇ, ਯਾਨੀ ਕਿ Amar Singh Chamkila ਨਾਮ ਦੀ ਜਿਹੜੀ ਫਿਲਮ ਬਣੀ ਹੈ, ਨੈਟਫਲਿਕਸ ਤੇ ਤੁਸੀਂ ਦੇਖ ਸਕਦੇ ਹੋ, ਲਗਭਗ ਉਸ ਨੂੰ 10 ਅਵਾਰਡ ਮਿਲੇ, ਜਿਸ 'ਚ ਅਦਾਕਾਰ ਦਿਲਜੀਤ ਦੋਸਾਂਝ ਨੂੰ ਸਰਬ ਉੱਤਮ ਅਦਾਕਾਰ ਦਾ ਅਵਾਰਡ ਵੀ ਸ਼ਾਮਲ ਹੈ। ਇਹ ਫਿਲਮ ਪ੍ਰਸਿੱਧ ਪੰਜਾਬੀ ਗਾਇਕ Amar Singh Chamkila ਤੇ ਆਧਾਰਿਤ ਸੀ। ਯਾਨੀ ਕਿ ਇੱਕ ਪਾਸੇ ਦਿਲਜੀਤ ਦੋਸਾਂਝ ਕੰਸਰਟ ਕਰਕੇ, ਲਾਈਵ ਸ਼ੋਅ ਕਰਕੇ ਪ੍ਰਸਿੱਧੀ ਪੰਜਾਬ ਅਤੇ ਪੰਜਾਬੀਆਂ ਦਾ ਮਾਣ ਵਧਾ ਰਿਹਾ ਹੈ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਤੂਤੀ ਬੋਲ ਰਹੀ ਹੈ ਦਿਲਜੀਤ ਦੋਸਾਂਝ ਦੀ। ਦੂਸਰੇ ਪਾਸੇ ਉਹਨਾਂ ਵੱਲੋਂ ਨਵੀਂ ਬਣੀ ਫਿਲਮ Amar Singh Chamkila ਨੂੰ 10 ਇਨਾਮ ਮਿਲੇ ਨੇ ਅਤੇ ਸਭ ਤੋਂ ਸਰਬਸ਼੍ਰੇਸ਼ਟ, ਸਰਬ ਉੱਤਮ ਦਾ ਵੀ ਜਿਹੜਾ ਅਵਾਰਡ ਹੈ, ਉਹ ਦਿਲਜੀਤ ਦੋਸਾਂਝ ਦੀ ਝੋਲੀ ਵਿੱਚ ਪਿਆ ਹੈ। ਉਹਨਾਂ ਨੇ ਆਪਣੇ ਫੈਨਸ, ਆਪਣੇ ਚਾਹਣ ਵਾਲਿਆਂ ਨੂੰ ਇਸ ਉੱਤੇ ਵਧਾਈਆਂ ਦਿੱਤੀਆਂ ਨੇ। ਧੰਨਵਾਦ।